ਜੱਪੂ, ਤੁਹਾਨੂੰ ਪਤਾ ਨਾ ਅੱਜ ਪੰਜਾਬ 'ਚ ਕਿੰਨੇ ਹੜ੍ਹ ਆਏ ਹੋਏ ਨੇ?
ਹਾਂਜੀ। ਹਾਂਜੀ।
ਕਿੰਨੇ ਲੋਕਾਂ ਦੇ ਘਰ ਟੁੱਟ ਗਏ, ਉਹਨਾਂ ਕੋਲ ਘਰ ਨਹੀਂ ਹੈਗੇ ਹੁਣ, ਹਨਾ?
ਹਾਂਜੀ।
ਉਹਨਾਂ ਕੋਲੇ ਖਾਣ ਲਈ ਵੀ ਰੋਟੀ ਨਹੀਂ ਹੈਗੀ।
ਹਾਂਜੀ।
ਉਹਨਾਂ ਦੇ ਜਾਨਵਰ ਵੀ ਪਾਣੀ ਦੇ ਵਿੱਚ ਬਹਿ ਗਏ, ਹਨਾ?
ਹਾਂਜੀ।
ਤੇ ਅੱਜ ਉਹਨਾਂ ਨੂੰ ਆਪਣੀ ਹੈਲਪ ਦੀ ਲੋੜ ਆ ਨਾ?
ਹਾਂਜੀ।
ਤੁਸੀਂ ਕੀ ਹੈਲਪ ਕਰ ਰਹੇ ਹੋ ਫਿਰ?
ਮੈਂ ਜੋ ਆਪਣੀ ਪਾਕਟ ਮਨੀ ਜਮ੍ਹਾਂ ਕੀਤੀ ਹੋਈ ਆ, ਉਹ ਮੈਂ ਆਪਣੀ ਪਾਕਟ ਮਨੀ ਉਹਨਾਂ ਨੂੰ ਦਊਂਗੀ।
ਸਾਰੀ ਦੇਵੋਗੇ?
ਹਾਂਜੀ।
ਪੱਕਾ?
ਪੱਕਾ।
ਲੋ ਜੀ, ਜੋ ਜੱਪੂ ਨੇ ਪੋਕਟ ਮਨੀ ਇਕੱਠੀ ਕੀਤੀ ਹੋਈ ਆ, ਜੋ ਜਿਵੇਂ ਕੋਈ ਰਿਸ਼ਤੇਦਾਰ ਆਉਂਦਾ ਉਹ ਦੇ ਜਾਂਦੇ ਆ ਜਾਂ ਮੈਂ ਦੇ ਦਿੰਦਾ ਜੱਪੂ ਨੂੰ, ਉਹ ਇਕੱਠੀ ਕੀਤੀ ਆ, ਉਹ ਸਾਰੀ ਜੱਪੂ ਜੋ ਹੜ੍ਹ ਦੇ ਵਿੱਚ ਲੋਕਾਂ ਨੂੰ ਨੁਕਸਾਨ ਹੋਇਆ ਉਹਦੇ ਲਈ ਦੇ ਰਹੇ ਆ, ਜਿੰਨੀ ਕੁ ਵੀ ਹੈਗੀ ਆ ਥੋੜ੍ਹੀ ਜਿਹੀ।
ਆਹ ਵਾਲੀ ਪਾਕਟ ਮਨੀ। ਪਾਪਾ, ਆਹ ਵਾਲੀ ਪਾਕਟ। ਹਾਂਜੀ।
ਤੇ ਬਾਕੀ ਜੋ ਵੀ ਸਾਡੇ ਤੋਂ ਹੋਇਆ ਅਸੀਂ ਕਰਾਂਗੇ। ਤੇ ਤੁਸੀਂ ਵੀ
ਹਾਂਜੀ।
ਜੱਪੂ ਉਹਨਾਂ ਨੂੰ ਕਹਿ ਦਿਓ ਵੀ ਤੁਸੀਂ ਵੀ ਆਪਣੇ ਮਹੀਨੇ ਦਾ ਖਰਚਾ ਘਟਾ ਕੇ ਜਿੰਨਾ ਹੋ ਸਕਦਾ ਉਹਨਾਂ ਦੀ ਹੈਲਪ ਕਰੋ, ਹਨਾ?
ਆਪਣਾ ਖਰਚਾ ਘਟਾ ਕੇ ਤੁਸੀਂ ਜਿ- ਜਿੰਨਾ ਤੁਹਾਡੇ ਕੋਲ ਹੈਗਾ ਤੁਸੀਂ ਦੇ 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 ਦਿਆ ਕਰੋ, ਉਹਨਾਂ ਦੀ ਹੈਲਪ ਕਰੋ।
ਉਹਨਾਂ ਦੀ ਹੈਲਪ ਕਰੋ। ਹੂੰ ਤਾਂ ਕਿ ਉਹ ਸਹੀ ਤਰੀਕੇ ਨਾਲ ਆਪਣੀ ਲਾਈਨ ਤੇ ਫਿਰ ਆ ਜਾਣ ਤੇ ਫਿਰ ਆਪਣਾ ਪੰਜਾਬ ਉਸੇ ਲਾਈਨ ਤੇ ਆ ਜਾਵੇ, ਹਨਾ?
ਹਾਂਜੀ। ਤੇ ਅੱਜ ਵੀ।
ਤੇ ਹੈਲਪ ਕਰਾਉਣ ਵਾਲਾ ਕੌਣ ਆ?
ਹਾਂਜੀ। ਬਾਬਾ ਨਾਨਕ ਜੀ।
ਬਾਬਾ ਨਾਨਕ ਜੀ। ਸੋ ਸਾਰੇ ਤੁਸੀਂ ਹੈਲਪ ਕਰੋ ਜੀ ਜੋ ਇਸ ਟਾਈਮ ਮੁਸੀਬਤ 'ਚ ਨੇ। ਜ਼ਰੂਰੀ ਨਹੀਂ ਕਿ ਅਸੀਂ ਜਾ ਕੇ ਉੱਥੇ ਫੋਟੋਆਂ ਪਾਈਏ ਜਾਂ ਕੁਛ ਕਰੀਏ, ਤੇ ਜੋ ਜੱਪੂ ਨੇ ਕਿਹਾ ਉਹ ਹੈਲਪ ਜ਼ਰੂਰ ਪਹੁੰਚੂਗੀ, ਜੋ ਆਪਣੇ ਵੱਲੋਂ ਤੁਹਾਡੇ ਤੋਂ ਵੀ ਹੁੰਦਾ, ਜੋ ਜਿੱਥੇ ਜਿੱਥੇ ਵੀ ਹੁੰਦਾ। ਪਰ ਬੱਚਿਓ ਵੀ ਫੇਕ ਬੰਦਿਆਂ ਤੱਕ ਨਾ ਹੈਲਪ ਕੋਈ ਵੀ ਕਿਸੇ ਤਰ੍ਹਾਂ ਵੀ ਦਿਓ, ਹਨਾ?
ਹਾਂਜੀ।
ਜੋ ਤੁਹਾਡੇ ਤੋਂ ਹੁੰਦਾ ਹੈ, ਜਿੰਨੀ ਕੁ ਤੁਹਾਡੀ ਸ਼ਰਧਾ ਹੈ, ਉਨਾ ਕੁ ਜ਼ਰੂਰ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।